ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਦੇਰ ਰਾਤ ਟਰੈਕਟਰ ਟਰਾਲੀ ਈਰਿਕਸ਼ਾ ਤੇ ਕਾਰ ਦਰਮਿਆਨ ਵਾਪਰੇ ਹਾਦਸੇ ਵਿੱਚ ਇੱਕੋ ਹੀ ਪਰਿਵਾਰ ਦੇ ਤਿੰਨ ਜੀਆਂ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕ 'ਚ ਇੱਕ 1.5 ਸਾਲ ਦਾ ਬੱਚਾ ਵੀ ਸ਼ਾਮਿਲ ਸੀ, ਜਦਕਿ ਇੱਕ ਵਿਅਕਤੀ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ ਹੈ। ਤਸਵੀਰਾਂ ਬੇਹੱਦ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਹਨ। ਹਾਦਸਾ ਇੰਨਾ ਭਿਆਨਕ ਸੀ ਕਿ ਟਰਾਲੀ ਪਲਟ ਕੇ ਈ-ਰਿਕਸ਼ੇ ਉੱਪਰ ਆ ਡਿੱਗੀ ਅਤੇ ਈ-ਰਿਕਸ਼ਾ ਬੁਰੀ ਤਰ੍ਹਾਂ ਨਾਲ ਹੇਠਾਂ ਦਬ ਗਿਆ। ਇੱਥੇ ਦੱਸ ਦਈਏ ਕਿ ਮ੍ਰਿਤਕ ਈ-ਰਿਕਸ਼ਾ ਵਿੱਚ ਸਵਾਰ ਸਨ, ਜਿਨ੍ਹਾਂ ਨੂੰ ਬੜੀ ਹੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਗਿਆ।
ਹਾਂਜੀ ਸਰ, ਇੱਕ ਰੋਮੀ ਢਾਬੇ ਦੇ ਅੱਗੇ ਐਕਸੀਡੈਂਟ ਹੋਇਆ।
ਹਾਂਜੀ, ਨੀਅਰ ਰੋਮੀ ਢਾਬਾ, ਹੁਸ਼ਿਆਰਪੁਰ ਫਗਵਾੜਾ ਰੋਡ ਤੇ ਐਕਸੀਡੈਂਟ ਹੋਇਆ। ਚਾਰ ਸਾਡੇ ਕੋਲ 108 ਤੇ ਚਾਰ ਮਰੀਜ਼ ਲੈ ਕੇ ਆਏ ਸੀ। ਤਿੰਨ ਉਹਦੇ ਵਿੱਚੋਂ ਬਰੋਡ ਡੈਡ ਸੀ, ਕ੍ਰਸ਼ ਇੰਜਰੀ ਹੋਈ ਸੀ ਉਹਨਾਂ ਦੇ। ਉਹ ਆਯਾਂਸ਼ ਇੱਕ 1.5 ਸਾਲ ਦਾ ਬੱਚਾ ਸੀ, ਸੁਨੀਤਾ ਤੇ ਪੱਪੂ। ਇੱਕ ਸੰਜੀਵ ਯਾਦਵ ਪੇਸ਼ੈਂਟ ਸੀ, ਉਹ ਠੀਕ ਸੀ, ਥੋੜ੍ਹੀ ਕ੍ਰਸ਼ ਇੰਜਰੀ ਸੀ ਉਹਦੇ ਰਾਈਟ ਆਰਮ ਤੇ, ਤੇ ਹੋਰ ਥੋੜ੍ਹੀਆਂ ਮਾਈਨਰ ਇੰਜਰੀ ਸੀਗੀਆਂ, ਉਹਨੂੰ ਅੱਗੇ ਰੈਫਰ ਕਰ ਦਿੱਤਾ ਸੀ ਆਪਾਂ ਆਪਣੇ ਜਲੰਧਰ ਡਿਸਟ੍ਰਿਕਟ ਹਸਪੀਟਲ।
ਤੇ ਸਰ, ਰੈਫਰ ਕਿੱਥੇ ਕੀਤਾ ਸਰ?
ਜਲੰਧਰ district hospital.
ਹਾਂਜੀ ਸਰ, ਇੱਕ ਰੋਮੀ ਢਾਬਾ ਦੇਰ ਰਾਤ ਐਕਸੀਡੈਂਟ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ।
ਸਰ, ਕਰੀਬ 12:30 ਵਜੇ ਸਾਨੂੰ ਇਤਲਾਹ ਮਿਲੀ ਕਿ ਰੋਮੀ ਢਾਬੇ ਦੇ ਨਜ਼ਦੀਕ ਐਕਸੀਡੈਂਟ ਹੋਇਆ ਕਾਰ ਦਾ ਤੇ ਈ ਰਿਕਸ਼ਾ ਦਾ ਤੇ ਟਰੈਕਟਰ ਟਰਾਲੀ ਦਾ। ਉੱਥੇ ਮੈਂ ਮੌਕੇ 'ਤੇ ਪਹੁੰਚਾ ਸਮੇਤ ਪੁਲਿਸ ਪਾਰਟੀ ਤੇ ਦੇਖਿਆ ਕਿ ਉੱਥੇ ਕਾਰ ਬਰੀਜਾ ਤੇ ਈ ਰਿਕਸ਼ਾ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ ਸੀ ਤੇ ਮੌਕੇ 'ਤੇ ਸਰਚ ਕੀਤੀ। ਫਿਰ ਅਸੀਂ ਹਸਪੀਟਲ ਪਹੁੰਚੇ, ਸਰਕਾਰੀ ਹਸਪੀਟਲ ਫਗਵਾੜੇ। ਉੱਥੇ ਤਿੰਨ ਤਿੰਨ ਵਿਅਕਤੀ ਦੀ ਮੌਤ ਹੋ ਚੁੱਕੀ ਸੀ, ਜਿਹਦੇ ਵਿੱਚ ਪਤੀ, ਪਤਨੀ ਤੇ ਉਹਨਾਂ ਦਾ ਇੱਕ ਬੱਚਾ ਸੀ 1.5 ਸਾਲ ਦਾ। ਇੱਕ ਬੰਦਾ ਉਹ ਜ਼ਖਮੀ ਸੀ, ਉਹਨੂੰ ਡਾਕਟਰ ਨੂੰ ਪੁੱਛਿਆ ਗਿਆ, ਉਹਨਾਂ ਆਖਿਆ ਮੈਂ ਉਹਨਾਂ ਨੂੰ ਰੈਫਰ ਕਰਤਾ ਗਿਆ ਜਲੰਧਰ ਦਾ।
ਤੇ ਸਰ, ਜਿਹੜੇ ਵਿਅਕਤੀ ਮਰੇ ਆ, ਡੈਥ ਹੋਈ ਆ, ਉਹ ਕਿਸ ਚੀਜ਼ ਦੇ ਉੱਪਰ ਸਵਾਰ ਸੀਗੇ?
ਉਹ ਈ ਰਿਕਸ਼ਾ ਤੇ ਸਵਾਰ ਸੀ ਤੇ ਮੰਨ ਦਾ ਨਾਮ ਪੱਪੂ ਜਾਦਵ ਹੈ, ਇੱਕ ਉਹਦੀ ਪਤਨੀ ਸੁਨੀਤਾ ਤੇ ਇੱਕ ਉਹਨਾਂ ਦਾ ਬੱਚਾ 1.5 ਸਾਲ ਦਾ ਇਆਨ।
ਤੇ ਸਰ, ਇਹ ਮਤਲਬ ਕਿ ਕਿੱਦਾਂ ਹੋਇਆ ਐਕਸੀਡੈਂਟ? ਕਿਹੜੀ ਮਤਲਬ ਕਿ ਟਰੱਕ ਦੇ ਵਿੱਚ, ਕਾਰ ਦੇ ਵਿੱਚ, ਇਹ ਕਿੱਦਾਂ ਹੋਇਆ ਐਕਸੀਡੈਂਟ?
ਸਰ, ਮੌਕੇ ਤੇ ਦੇਖਿਆ, ਕੋਈ ਮੌਕੇ ਤੇ ਗਵਾਹ ਤਾਂ ਕੋਈ ਮਿਲਿਆ ਨਹੀਂ ਮੈਨੂੰ। ਜੋ ਮੈਂ ਦੇਖਿਆ ਕਿ ਅੱਗੇ ਟਰੈਕਟਰ ਟਰਾਲੀ ਸੀ, ਉਹਦੇ ਪਿੱਛੇ ਈ ਰਿਕਸ਼ਾ ਸੀ, ਉਹਦੇ ਪਿੱਛੇ ਕਾਰ ਦਾ ਐਕਸੀਡੈਂਟ ਹੋਇਆ।
प्रॉपर्टी बेचने और खरीदने के लिए संपर्क करें फेयर डील प्रॉपर्टीज।